ਭਾਰਤ ਨੇ ਜੋ ਪਾਕਿਸਤਾਨ ਦਾ ਇੱਕ ਮਿਜ਼ਾਈਲ ਹਮਲਾ ਨਾਕਾਮ ਕੀਤਾ ਹੈ। ਭਾਰਤ ਏਅਰ ਡਿਫੈਂਸ ਸਿਸਟਮ ਨੇ ਕਈ ਪਾਕਿਸਤਾਨੀ ਮਿਜ਼ਾਈਲਸ ਨੂੰ ਤਬਾਹ ਕੀਤਾ। ਦੱਸਦੇ ਕਿ ਹਵਾ 'ਚ ਹੀ ਪਾਕਿਸਤਾਨੀ ਮਿਜ਼ਾਈਲਸ ਨੂੰ ਇੰਟਰਸੈਪਟ ਕੀਤਾ, ਨਿਸ਼ਾਨਾ ਬਣਾਇਆ। ਅੰਮ੍ਰਿਤਸਰ ਦੇ ਦਸੂਹਾ 'ਚ ਪਾਕਿਸਤਾਨੀ ਮਿਜ਼ਾਈਲ ਦੇ ਟੁਕੜੇ ਵੀ ਡਿੱਗੇ ਨੇ। ਪਾਕਿਸਤਾਨ ਵੱਲੋਂ ਵਰਤੀਆਂ ਮੇਡ ਇਨ ਚਾਈਨਾ ਮਿਜ਼ਾਈਲਾਂ ਦੇ ਟੁਕੜੇ ਡਿੱਗੇ ਹੋਏ ਮਿਲੇ ਨੇ। ਅੰਮ੍ਰਿਤਸਰ ਦੇ ਪਿੰਡ ਜੇਠੂਵਾਲ 'ਚ ਇੱਕ ਮਿਜ਼ਾਈਲ ਦੇ ਟੁਕੜੇ ਵੀ ਮਿਲੇ ਨੇ, ਡੈਬਰੀਜ਼ ਮਿਲੀਆਂ ਨੇ। ਦਸੂਹਾ ਦੇ ਪਿੰਡ ਘਗਵਾਲ 'ਚ ਵੀ ਮਿਜ਼ਾਈਲ ਦੇ ਟੁਕੜੇ ਡਿੱਗੇ ਹੋਏ ਬਰਾਮਦ ਹੋਏ ਨੇ ਤੇ ਪਾਕਿਸਤਾਨੀ ਏਅਰਕ੍ਰਾਫਟ ਨੇ ਭਾਰਤੀ ਏਅਰਕ੍ਰਾਫਟ ਤੇ ਫਾਇਰ ਕੀਤੀਆਂ ਨੇ ਕੁਝ ਮਿਜ਼ਾਈਲਾਂ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਭਾਰਤ ਏਅਰ ਡਿਫੈਂਸ ਸਿਸਟਮ ਨੇ ਪਹਿਲਾਂ ਹੀ ਇਹਨਾਂ ਮਿਜ਼ਾਈਲਸ ਨੂੰ ਟਰੇਸ ਕਰਕੇ, ਇੰਟਰਸੈਪਟ ਕਰਕੇ ਉਹਨਾਂ ਨੂੰ ਤਬਾਹ ਕਰ ਦਿੱਤਾ ਤੇ ਭਾਰਤੀ ਏਅਰ ਡਿਫੈਂਸ ਸਿਸਟਮ ਨੇ ਕਈ ਪਾਕਿਸਤਾਨੀ ਮਿਜ਼ਾਈਲਸ ਨੂੰ ਤਬਾਹ ਕੀਤਾ ਹੈ। ਹਵਾ 'ਚ ਹੀ ਪਾਕਿਸਤਾਨੀ ਮਿਜ਼ਾਈਲਾਂ ਨੂੰ ਨਿਸ਼ਾਨਾ ਬਣਾਇਆ ਗਿਆ। ਤਸਵੀਰਾਂ ਨਿਕਲ ਕੇ ਸਾਹਮਣੇ ਆ ਚੁੱਕੀਆਂ ਨੇ। ਪਾਕਿਸਤਾਨੀ ਮਿਜ਼ਾਈਲਸ ਜੋ ਦਾਗੇ ਗਏ ਸੀ, ਉਹਨਾਂ ਨੂੰ ਪਹਿਲਾਂ ਹੀ ਇੰਡੀਅਨ ਡਿਫੈਂਸ ਸਿਸਟਮ ਦੇ ਵੱਲੋਂ, ਏਅਰ ਫੋਰਸ ਡਿਫੈਂਸ ਸਿਸਟਮ ਦੇ ਵੱਲੋਂ ਇੰਟਰਸੈਪਟ ਕੀਤਾ ਗਿਆ, ਉਹਨਾਂ ਨੂੰ ਹਵਾ 'ਚ ਹੀ ਕਿਤੇ ਨਾ ਕਿਤੇ ਨਿਊਟਰਲਾਈਜ਼ ਕਰ ਦਿੱਤਾ ਗਿਆ ਤੇ ਪਾਕਿਸਤਾਨ ਦਾ ਮਿਜ਼ਾਈਲ ਅਟੈਕ ਨਾਕਾਮ ਰਿਹਾ। ਬੀਤੇ ਹੀ ਦੇਰ ਰਾਤ ਉਹਨਾਂ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਲਾਈਵ ਜੁੜੇ ਹੋਏ ਨੇ ਮੱਖਣ ਵਿੰਡੀ ਤੋਂ। ਰਾਜੀਵ, ਰਾਤ ਨੂੰ ਹੀ ਪਾਕਿਸਤਾਨ ਵਾਲੇ ਪਾਸੋਂ ਨਾਪਾਕ ਹਰਕਤ ਨੂੰ ਅੰਜਾਮ ਦਿੱਤਾ ਗਿਆ, ਮਿਜ਼ਾਈਲਾਂ ਦਾਗੀਆਂ ਗਈਆਂ, ਹਾਲਾਂਕਿ ਏਅਰ ਫੋਰਸ ਦੇ ਡਿਫੈਂਸ ਸਿਸਟਮ ਨੇ ਇਹਨਾਂ ਮਿਜ਼ਾਈਲਾਂ ਨੂੰ ਨਿਊਟਰਲਾਈਜ਼ ਕਰ ਦਿੱਤਾ।
ਆ ਬਿਲਕੁਲ, ਇਹ ਜਾਣਕਾਰੀਆਂ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ ਮੌਜੂਦ ਅਧਿਕਾਰੀ ਨੇ ਜਾਂ ਪ੍ਰਸ਼ਾਸਨ ਹੈ, ਉਸ ਵੱਲੋਂ ਇਸ ਨੂੰ ਲੈ ਕੇ ਹਾਲੇ ਕੁਝ ਵੀ ਸਪਸ਼ਟ ਨਹੀਂ ਦੱਸਿਆ ਗਿਆ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਆਰਮੀ ਦੇ ਜਵਾਨ, ਆਰਮੀ ਦੇ ਅਧਿਕਾਰੀ ਇੱਥੇ ਪਹੁੰਚੇ ਨੇ। ਤਾਂ ਹੁਣ ਤੁਸੀਂ ਦੇਖੋ ਕਿ ਜਿਸ ਜਗ੍ਹਾ ਦੇ ਉੱਤੇ ਇਹ ਜੋ ਰਾਕਟ ਹੈ ਜਾਂ ਮਿਜ਼ਾਈਲ ਹੈ, ਉਸ ਦਾ ਜਿਹੜਾ ਹਿੱਸਾ ਇੱਥੇ ਡਿੱਗਿਆ ਸੀ, ਤਾਂ ਉਸ ਦੇ ਆਲੇ ਦੁਆਲੇ ਤੁਸੀਂ ਦੇਖੋ ਕਿ ਬਕਾਇਦਾ ਕਾਰਡਨ ਆਫ ਉਸ ਨੂੰ ਕਰ ਦਿੱਤਾ ਗਿਆ। ਥੋੜੀ ਦੇਰ ਦੇ ਵਿੱਚ ਤੁਸੀਂ ਪਿੱਛੇ ਦੇਖੋਗੇ ਤਾਂ ਮਿੱਟੀ ਦੀਆਂ ਬੋਰੀਆਂ ਜਿਹੜੀਆਂ ਨੇ ਉਹ ਭਰੀਆਂ ਜਾ ਰਹੀਆਂ ਨੇ। ਉਸ ਦੇ ਨਾਲ ਇਸ ਨੂੰ ਪਹਿਲਾਂ ਕਵਰ ਕੀਤਾ ਜਾਏਗਾ ਔਰ ਉਸ ਤੋਂ ਬਾਅਦ ਇਸ ਨੂੰ ਡਿਫਿਊਜ਼ ਕੀਤਾ ਜਾਣਾ। ਤਾਂ ਇਹ ਵੀ ਇੱਕ ਅਸੀਂ ਕਹਿ ਸਕਦੇ ਕਿ ਖੁਸ਼ਕਿਸਮਤੀ ਵਾਲੀ ਗੱਲ ਹੈ ਕਿ ਇੱਕ ਤਾਂ ਉਹਨਾਂ ਦੇ ਪੂਰੀ ਜਿਹੜੇ ਨਾਪਾਕ ਇਰਾਦਾ ਸੀ ਉਸ ਨੂੰ ਢਹਿ ਢੇਰੀ ਕੀਤਾ ਭਾਰਤੀ ਫੌਜ ਨੇ ਜਾਂ ਭਾਰਤੀ ਏਅਰ ਫੋਰਸ ਨੇ, ਪਰ ਨਾਲ ਦੀ ਨਾਲ ਇਹ ਜਿਹੜਾ ਹਿੱਸਾ ਇੱਥੇ ਡਿੱਗਾ ਵੀ ਹੈ ਤਾਂ ਇਹ ਰਿਹਾਇਸ਼ੀ ਇਲਾਕੇ ਦੀ ਬਜਾਏ ਖੇਤਾਂ ਦੇ ਵਿੱਚ ਡਿੱਗਾ, ਜਿੱਥੇ ਕਿ ਤੁਸੀਂ ਦੇਖ ਸਕਦੇ ਕਿ ਕਿਸਾਨਾਂ ਦੀ ਜਿਹੜੀ ਕਣਕ ਦੀ ਫਸਲ ਸੀ ਜਿਸ ਦੀ ਕਟਾਈ ਹੋ ਚੁੱਕੀ ਹੈ, ਤਾਂ ਉੱਥੇ ਕਿਉਂਕਿ ਜੇਕਰ ਇਹ ਰਿਹਾਇਸ਼ੀ ਇਲਾਕੇ ਦੇ ਵਿੱਚ ਡਿੱਗਦਾ ਤਾਂ ਨੁਕਸਾਨ ਤਾਂ ਇਹ ਕਰ ਸਕਦਾ ਸੀ, ਪਰ ਤੁਸੀਂ ਦੇਖੋ ਕਿ ਇਹ ਹੁਣ ਇਸ ਨੂੰ ਡਿਫਿਊਜ਼ ਕੀਤਾ ਜਾ ਰਿਹਾ, ਯਾਨੀ ਕਿ ਇਸ ਨੂੰ ਹਵਾ ਦੇ ਵਿੱਚ ਹੀ ਜੋ ਹੈ ਭਾਰਤੀ ਫੌਜ ਦੇ ਵੱਲੋਂ ਨਸ਼ਟ ਕਰ ਦਿੱਤਾ ਗਿਆ। ਤਾਂ ਹੀ ਇੱਕ ਜਿਹੜਾ ਇਸ ਦਾ ਇੱਕ ਹਿੱਸਾ ਹੈ ਉਹ ਜੇਠੂਵਾਲ ਪਿੰਡ ਦੇ ਵਿੱਚ ਮਿਲਿਆ ਔਰ ਦੂਸਰਾ ਹਿੱਸਾ ਜੋ ਹੈ ਮੱਖਣਵਿੰਡੀ ਪਿੰਡ। ਤਾਂ ਦੋਵੇਂ ਪਿੰਡ ਜਿਹੜੇ ਨੇ ਨਾਲ ਨਾਲ ਲੱਗਦੇ ਨੇ, ਤਾਂ ਉਹਨਾਂ ਪਿੰਡਾਂ ਦੇ ਵਿੱਚ ਜਦੋਂ ਇਹ ਸਵੇਰੇ ਲੋਕ ਜਦੋਂ ਖੇਤਾਂ ਦੇ ਵਿੱਚ ਪਹੁੰਚੇ, ਉਹਨਾਂ ਨੇ ਜਦੋਂ ਇਹ ਜਿਹੜੇ ਹਿੱਸੇ ਨੇ ਰਾਕਟ ਹੈ ਜਾਂ ਮਿਜ਼ਾਈਲ ਹੈ, ਕਿਉਂਕਿ ਹਾਲੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਤਾਂ ਆਰਮੀ ਦੇ ਵੱਲੋਂ ਇਹ ਸਪਸ਼ਟ ਕੀਤਾ ਜਾਏਗਾ ਕਿ ਇਹ ਚਾਈਨੀਜ਼ ਮੇਡ ਜਿਹੜੇ ਰਾਕਟ ਨੇ ਇਹ ਕਿਸ ਵੇਲੇ ਔਰ ਕਿਸ ਦਿਸ਼ਾ ਤੋਂ ਦਾਗੇ ਗਏ। ਤਾਂ ਤੁਸੀਂ ਦੇਖ ਸਕਦੇ ਕਿ ਜਿਹੜਾ ਇਸ ਵੇਲੇ ਦੇ ਹਾਲਾਤ ਇਹ ਨੇ ਕਿ ਸਵੇਰ ਵੇਲੇ ਇਹ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਉਸ ਤੋਂ ਬਾਅਦ ਇਸ ਦੀ ਜਦੋਂ ਪੜਤਾਲ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਅੰਮ੍ਰਿਤਸਰ ਦੇ ਪਿੰਡ ਜੇਠੂਵਾਲ ਦੇ ਨੇੜੇ ਇਹ ਜਿਹੜੇ ਰਾਕਟ ਦੇ ਟੁਕੜੇ ਨੇ ਉਹ ਡਿੱਗੇ ਨੇ। ਤਾਂ ਜੇਕਰ ਇਹ, ਕਿਉਂਕਿ ਇਸ ਨੂੰ ਹੁਣ ਡਿਫਿਊਜ਼ ਕਰਨ ਤੋਂ ਇਹ ਭਾਵ ਹੈ ਕਿ ਜੇਕਰ ਇਹ ਚੱਲਦੇ, ਯਾਨੀ ਕਿ ਜੇਕਰ ਇਹ ਆਪਣੇ ਟਾਰਗੇਟ ਦੇ ਮੁਤਾਬਕ ਕੰਮ ਕਰਦੇ ਤਾਂ ਇਹਨਾਂ ਦਾ ਜੋ ਹੈ ਨੁਕਸਾਨ ਅੰਮ੍ਰਿਤਸਰ ਦੇ ਇਸ ਇਲਾਕੇ ਦੇ ਲੋਕਾਂ ਨੂੰ ਝੱਲਣਾ ਪੈ ਸਕਦਾ ਸੀ, ਕਿਉਂਕਿ ਜਿਸ ਜਗ੍ਹਾ ਤੇ ਇਹ ਡਿੱਗਿਆ ਹੋਇਆ ਉੱਥੇ ਛੋਟਾ ਜਿਹਾ ਇੱਕ ਟੋਇਆ ਨਜ਼ਰ ਆ ਰਿਹਾ, ਕਿਉਂਕਿ ਮਿੱਟੀ ਪੋਲੀ ਸੀ, ਬਰਸਾਤ ਜਿਹੜੀ ਇੱਕ ਦੋ ਦਿਨਾਂ ਤੋਂ ਹੋ ਰਹੀ ਸੀ, ਤਾਂ ਇਸ ਦੇ ਬਹੁਤ ਜ਼ਿਆਦਾ ਕੋਈ ਨੁਕਸਾਨ ਇਸ ਨੇ ਨਹੀਂ ਕੀਤਾ। ਤਾਂ ਇਹ ਇੱਕ ਬੜੀ, ਅਸੀਂ ਕਹਿ ਸਕਦੇ ਕਿ ਭਾਰਤੀ ਫੌਜ ਦੀ ਇੱਕ ਵੱਡੀ ਕਾਮਯਾਬੀ ਹੈ। ਤਾਂ ਹੁਣ ਇਸ ਨੂੰ ਨਸ਼ਟ ਕਰਨ ਦੀ, ਇਸ ਨੂੰ ਡਿਫਿਊਜ਼ ਕਰਨ ਦੀ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਜਿਹੜੇ ਇਲਾਕੇ ਦੇ ਡੀਐਸਪੀ ਨੇ ਉਹ ਵੀ ਮੌਕੇ ਤੇ ਮੌਜੂਦ ਨੇ ਔਰ ਉਹਨਾਂ ਦੇ ਜਿਹੜੀ ਹਾਜ਼ਰੀ ਦੇ ਵਿੱਚ ਸਾਰੀ ਕਾਰਵਾਈ ਜਿਹੜੀ ਹੈ ਉਹ ਆਰਮੀ ਦੇ ਵੱਲੋਂ ਕੀਤੀ ਜਾ ਰਹੀ, ਕਿਉਂਕਿ ਆਰਮੀ ਦੇ ਵੀ ਸੀਨੀਅਰ ਅਫੀਸ਼ੀਅਲ ਜਿਹੜੇ ਨੇ ਉਹ ਸਵੇਰ ਤੋਂ ਹੀ ਇੱਥੇ ਪਹੁੰਚ ਕੇ ਇਸ ਪੂਰੇ ਜਿਹੜਾ ਪਾਕਿਸਤਾਨ ਦੀ ਜਿਹੜੀ ਦੱਸਿਆ ਜਾ ਰਿਹਾ ਕਿ ਕੋਸ਼ਿਸ਼ ਸੀ ਜਿਸ ਨੂੰ ਕਿ ਨਾਕਾਮ ਕਰ ਦਿੱਤਾ ਗਿਆ। ਤਾਂ ਹੁਣ ਇਸ ਜਿਹੜਾ ਹਿੱਸਾ ਇੱਥੇ ਰਾਕਟ ਦਾ ਹੈ ਜਾਂ ਮਿਜ਼ਾਈਲ ਦਾ, ਤਾਂ ਉਸ ਨੂੰ ਨਸ਼ਟ ਕਰਨ ਦੀ ਜਿਹੜੀ ਕਾਰਵਾਈ ਥੋੜੀ ਦੇਰ ਦੇ ਵਿੱਚ ਕੀਤੀ ਜਾਣੀ। ਤਾਂ ਇੱਕ ਵਾਰ ਮੈਂ ਇਸ ਪਾਸੇ ਵੀ ਤਸਵੀਰ ਦਿਖਾ ਦਿਆਂ ਕਿ ਸਵੇਰ ਤੋਂ ਹੀ ਜਦੋਂ ਲੋਕ ਆਪਣੇ ਖੇਤਾਂ ਵਾਲੇ ਪਾਸੇ ਆਉਂਦੇ ਨੇ ਤਾਂ ਉਹਨਾਂ ਨੂੰ ਜਦੋਂ ਇਸ ਦਾ ਪਤਾ ਲੱਗਦਾ ਹੈ ਤਾਂ ਲਗਾਤਾਰ ਜਿੰਨਾ ਜਿਹੜੇ ਨੌਜਵਾਨ ਨੇ, ਅਨਾਉਂਸਮੈਂਟ ਤੁਸੀਂ ਦੇਖੋ ਇੱਥੇ ਕੀਤੀ ਜਾ ਰਹੀ, ਕਿਉਂਕਿ ਪਹਿਲਾਂ ਲੋਕਾਂ ਵੱਲੋਂ ਬਿਲਕੁਲ ਇਸ ਦੇ ਨੇੜੇ ਜਾ ਕੇ ਇਸ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਸੀ, ਤਾਂ ਹੁਣ ਪੁਲਿਸ ਵੱਲੋਂ ਅਨਾਉਂਸਮੈਂਟ ਹੋ ਰਹੀ ਹੈ ਕਿ ਲੋਕ ਨੇ ਉਹ ਇਸ ਇਲਾਕੇ ਨੂੰ ਖਾਲੀ ਕਰ ਦੇਣ, ਕਿਉਂਕਿ ਕਾਰਡਨ ਆਫ ਇਸ ਨੂੰ ਕਰਕੇ ਜੋ ਹੈ ਇਸ ਨੂੰ ਨਸ਼ਟ ਕਰਨ ਦੀ ਜਿਹੜੀ ਕਾਰਵਾਈ ਹੈ ਉਹ ਹੁਣ ਪੁਲਿਸ ਦੇ ਵੱਲੋਂ ਕੀਤੀ ਜਾਣੀ ਹੈ। ਤਾਂ ਸਵੇਰ ਵੇਲੇ ਜਦੋਂ ਪਿੰਡ ਦੇ ਹੀ ਨੌਜਵਾਨਾਂ ਦੇ ਵੱਲੋਂ ਇਸ ਵੀਡੀਓ ਨੂੰ ਜਾਂ ਇਹਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸੋਸ਼ਲ ਮੀਡੀਆ ਤੇ ਜਦੋਂ ਅਪਲੋਡ ਕੀਤੀਆਂ ਗਈਆਂ ਸੀ ਤਾਂ ਫਿਰ ਹੀ ਇੱਕ ਚਰਚਾ ਵੀ ਛਿੜੀ। ਹਾਲਾਂਕਿ ਕੁਝ ਕੁਝ ਗਲਤ ਜਾਣਕਾਰੀਆਂ ਜਿਹੜੀਆਂ ਨੇ ਉਹ ਵੀ ਫੈਲੀਆਂ ਕਿ ਸ਼ਾਇਦ ਪਾਕਿਸਤਾਨ ਨੇ ਹਮਲਾ ਕਰ ਦਿੱਤਾ। ਹਾਲਾਂਕਿ ਉਸ ਦੀ ਜਿਹੜੀ ਇਹ ਕੋਸ਼ਿਸ਼ ਸੀ ਉਸ ਨੂੰ ਭਾਰਤੀ ਫੌਜ ਨੇ ਬੜੀ ਦਲੇਰੀ ਦੇ ਨਾਲ, ਬੜੀ ਅਸੀਂ ਕਹਿ ਸਕਦੇ ਇੰਟੈਲੀਜੈਂਸੀ ਦੇ ਨਾਲ ਨਾਕਾਮ ਕੀਤਾ। ਤਾਂ ਹੁਣ ਇਸ ਨੂੰ ਨਸ਼ਟ ਕੀਤਾ ਜਾਣਾ ਹੈ, ਕਿਉਂਕਿ ਇਸ ਦੀ ਜਿਹੜੀ ਇੰਟੈਂਸਿਟੀ ਹੈ ਉਹ ਵੀ ਬਹੁਤ ਜ਼ਿਆਦਾ ਦੱਸੀ ਜਾ ਰਹੀ ਹੈ, ਕਿਉਂਕਿ ਜਦੋਂ ਇਸ ਨੂੰ ਡਿਫਿਊਜ਼ ਕੀਤਾ ਜਾਣਾ ਹੈ ਤਾਂ ਉਸ ਵੇਲੇ ਆਸ-ਪਾਸ ਕੋਈ ਵੀ ਗੱਡੀ, ਕੋਈ ਵੀ ਸ਼ਖਸ ਜਿਹੜਾ ਉਹ ਮੌਜੂਦ ਨਾ ਰਵੇ।
ਹੂੰ।
ਉਸ ਕਰਕੇ ਪੁਲਿਸ ਵੱਲੋਂ ਹੁਣ ਸਾਰਿਆਂ ਨੂੰ ਹਟਾਉਣ ਦੀ ਗੁਜ਼ਾਰਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੀਆਂ ਸਵੇਰ ਵੇਲੇ ਤਸਵੀਰਾਂ ਨਜ਼ਰ ਆਈਆਂ ਤਾਂ ਉਸ ਦੇ ਵਿੱਚ ਲੋਕ ਬਿਲਕੁਲ ਇਸ ਦੇ ਨਜ਼ਦੀਕ ਜਾ ਕੇ ਫੋਟੋਆਂ ਖਿਚਵਾ ਰਹੇ ਸੀ, ਕੁਝ ਲੋਕ ਇਸ ਦੇ ਉੱਤੇ ਹੱਥ ਰੱਖ ਕੇ। ਹਾਲਾਂਕਿ ਥੋੜੀ ਦੇਰ ਪਹਿਲਾਂ ਗੁਰਜੀਤ ਔਜਲਾ ਨੇ ਹਾਸੇ ਮਜ਼ਾਕ ਦੇ ਵਿੱਚ ਇਹ ਗੱਲ ਕਹੀ ਕਿ ਸਾਡੇ ਪੰਜਾਬੀ ਬਹੁਤ ਦਲੇਰ ਨੇ ਤਾਂ ਉਹ ਇਸ ਬੰਬ ਦੇ ਨਾਲ ਖੇਡ ਕੇ ਫੋਟੋਆਂ ਖਿਚਾਉਂਦੇ ਨਜ਼ਰ ਆ ਰਹੇ ਸੀ, ਜਦਕਿ ਅਜਿਹਾ ਨਹੀਂ ਕਰਨਾ ਚਾਹੀਦਾ। ਜਦੋਂ ਵੀ ਅਜਿਹੀ ਕੋਈ ਸਮੱਗਰੀ ਕਿਤੇ ਮਿਲਦੀ ਹੈ ਤਾਂ ਤੁਰੰਤ ਸਭ ਤੋਂ ਪਹਿਲਾਂ ਉਸ ਦੀ ਜਿਹੜੀ ਜਾਣਕਾਰੀ ਹੈ ਉਹ ਪੁਲਿਸ ਨੂੰ ਦੇਣੀ ਚਾਹੀਦੀ ਹੈ ਜਾਂ ਭਾਰਤੀ ਫੌਜ ਨੂੰ ਇਸ ਬਾਰੇ ਜਾਣਕਾਰੀ ਜਿਹੜੀ ਹੈ ਉਹ ਦੇਣੀ ਬਣਦੀ ਹੈ। ਪਰ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤਾਂ ਹਰ ਕੋਈ ਇਹ ਚਾਹੁੰਦਾ ਕਿ ਮੈਂ ਜਲਦ ਜਲਦ ਜਿਹੜੇ ਵਿਊ ਹੈ ਉਹ ਲਵਾਂ, ਮੇਰੀ ਜਿਹੜੀ ਫੋਟੋ ਜਾਂ ਵੀਡੀਓ ਵਾਇਰਲ ਹੋਵੇ, ਤਾਂ ਉਸ ਚੱਕਰ ਦੇ ਵਿੱਚ ਕਈ ਵਾਰ ਜਾਨ ਤੋਂ ਵੀ ਹੱਥ ਜਿਹੜੇ ਆ ਉਹ ਧੋਣੇ ਪੈ ਸਕਦੇ ਨੇ। ਤਾਂ ਇਸ ਕਰਕੇ ਇਹ ਵੀ ਇੱਕ, ਹਾਲਾਂਕਿ ਕੱਲ ਜਿਹੜੀ Mock Drill ਕੀਤੀ ਗਈ ਉਸ ਦਾ ਮਕਸਦ ਇਹੀ ਸੀ ਕਿ ਲੋਕਾਂ ਨੂੰ ਦੱਸਿਆ ਜਾ ਸਕੇ ਕਿ ਜੇਕਰ ਅਜਿਹੀ ਕੋਈ ਸਥਿਤੀ ਬਣਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਉਸ ਸਮੱਗਰੀ ਤੋਂ ਦੂਰ ਰਹਿਣਾ ਹੈ, ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਬਚਾਉਣਾ ਹੈ। ਤਾਂ Mock Drill ਔਰ blackout ਦਾ ਇਹੋ ਮਕਸਦ ਸੀ। ਔਰ ਰਾਤ ਅੰਮ੍ਰਿਤਸਰ ਦੇ ਵਿੱਚ ਇੱਕ ਵਜੇ ਤੋਂ ਲੈ ਕੇ ਸਵੇਰੇ ਸਾਢੇ ਚਾਰ ਵਜੇ ਤੱਕ ਜਿਹੜਾ ਲੰਬਾ blackout ਸੀ, ਉਸੇ ਦੌਰਾਨ ਹੀ ਭਾਰਤੀ ਫੌਜ ਦੇ ਵੱਲੋਂ ਔਰ ਇੰਡੀਅਨ ਏਅਰ ਫੋਰਸ ਦੇ ਵੱਲੋਂ ਇਹ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ, ਜਿਸ ਦੇ ਵਿੱਚ ਕਿ ਪਾਕਿਸਤਾਨ ਵੱਲੋਂ ਜਿਸ ਨੀਅਤ ਦੇ ਨਾਲ ਇਹ ਜਿਹੜਾ ਰਾਕਟ ਉਹ ਲਾਂਚ ਕੀਤਾ ਗਿਆ ਸੀ ਤਾਂ ਉਸ ਨੂੰ ਜੋ ਹੈ ਨਾਕਾਮ ਕਰਨ ਦੇ ਵਿੱਚ ਕਾਮਯਾਬੀ ਮਿਲੀ ਹੈ, ਕਿਉਂਕਿ ਇਸ ਪਾਸੇ ਰਿਹਾਇਸ਼ੀ ਇਲਾਕਾ ਹੈ, ਜੇਕਰ ਪਿੰਡ ਵਾਲੇ ਪਾਸੇ ਇਹ ਡਿੱਗਦਾ ਤਾਂ ਲੋਕਾਂ ਦੇ ਘਰਾਂ ਨੂੰ ਜਾਂ ਲੋਕਾਂ ਦੀ ਜਾਨ ਮਾਲ ਨੂੰ ਨੁਕਸਾਨ ਪਹੁੰਚਾ ਸਕਦਾ ਸੀ ਇਹ। ਪਰ ਭਾਰਤੀ ਫੌਜ ਨੇ ਬੜੀ ਸਮਝਦਾਰੀ ਦੇ ਨਾਲ, ਸੂਝ-ਬੂਝ ਦੇ ਨਾਲ ਇਸ ਨੂੰ ਜੋ ਹੈ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ, ਜਿਸ ਕਰਕੇ ਇਹ ਫਟਿਆ ਵੀ ਨਹੀਂ ਹੈ ਔਰ ਦੋ ਹਿੱਸਿਆਂ ਦੇ ਵਿੱਚ ਹੋ ਕੇ ਇਹ ਅੰਮ੍ਰਿਤਸਰ ਦੇ ਦੋ ਪਿੰਡਾਂ ਦੇ ਵਿੱਚ ਡਿੱਗਦਾ। ਜਿਹੜਾ ਇਸ ਦਾ ਦੂਸਰਾ ਹਿੱਸਾ ਸੀ, ਜਿਸ ਦੀਆਂ ਵੀ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਉਸ ਨੂੰ ਸਵੇਰੇ ਹੀ ਆਰਮੀ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਸੀ, ਜਦ ਕਿ ਇਸ ਨੂੰ ਇਹਨਾਂ ਖੇਤਾਂ ਦੇ ਵਿੱਚ ਹੀ ਜੋ ਹੈ ਥੋੜੀ ਦੇਰ ਦੇ ਵਿੱਚ ਡਿਫਿਊਜ਼ ਕੀਤਾ ਜਾਣਾ, ਜਿਸ ਦੀ ਕਾਰਵਾਈ ਭਾਰਤੀ ਫੌਜ ਦੇ ਵੱਲੋਂ ਪਿੰਡ ਦੇ ਲੋਕਾਂ ਦੇ ਨਾਲ ਮਿਲ ਕੇ ਸ਼ੁਰੂ ਕਰ ਦਿੱਤੀ ਗਈ ਹੈ।
ਹੂੰ
ਬੋਰੀਆਂ ਦੇ ਵਿੱਚ ਮਿੱਟੀ ਭਰੀ ਜਾ ਰਹੀ ਹੈ ਔਰ ਥੋੜੀ ਦੇਰ ਦੇ ਵਿੱਚ ਜਿੱਥੇ ਵਾਈਟ ਰੰਗ ਦੀ, ਚਿੱਟੇ ਰੰਗ ਦੀ ਜਿਹੜੀ ਟੇਪ ਨਜ਼ਰ ਆ ਰਹੀ ਹੈ, ਉਸ ਪੂਰੇ ਇਲਾਕੇ ਦੇ ਵਿੱਚ, ਉਸ ਉਹਨੇ ਉਹਨੇ ਏਰੀਏ ਦੇ ਵਿੱਚ ਜਿਹੜੀ ਮਿੱਟੀ ਦੀਆਂ ਬੋਰੀਆਂ ਨੇ ਉਸ ਦੇ ਨਾਲ ਇਸ ਨੂੰ ਕਵਰ ਕੀਤਾ ਜਾਣਾ ਹੈ ਔਰ ਬਾਅਦ ਦੇ ਵਿੱਚ ਇਸ ਨੂੰ ਜਿਹੜੀ ਡਿਫਿਊਜ਼ ਕਰਨ ਦੀ ਕਾਰਵਾਈ ਹੈ ਉਹ ਭਾਰਤੀ ਫੌਜ ਦੇ ਵੱਲੋਂ ਕੀਤੀ ਜਾਣੀ ਹੈ। ਜੀ ਸਰਬਜੋਤ।
ਰਾਜੀਵ, ਅੰਮ੍ਰਿਤਸਰ ਨਿਵਾਸੀਆਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਤਕਰੀਬਨ ਦੋ ਢਾਈ ਵਜੇ ਤੇਜ਼ ਤਾਰ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ। ਕਿਆ ਉਹੀ ਧਮਾਕਿਆਂ ਦੀ ਆਵਾਜ਼ ਸੀ ਜਦੋਂ ਕਿ ਏਅਰਫੋਰਸ ਡਿਫੈਂਸ ਸਿਸਟਮ ਦੇ ਵੱਲੋਂ ਮਿਜ਼ਾਈਲ ਨੂੰ ਇੰਟਰਸੈਪਟ ਕੀਤਾ ਗਿਆ ਤੇ ਦੋ ਟੁਕੜਿਆਂ 'ਚ ਹੁੰਦੀ ਹੋਈ ਇੱਕ ਟੁਕੜਾ ਪਿੰਡ ਜੇਠੂਕੇ 'ਚ ਡਿੱਗਿਆ ਤੇ ਦੂਸਰਾ ਮੱਖਣ ਮੰਡੀ 'ਚ?
ਦੇਖੋ, ਇਸ ਨੂੰ ਲੈ ਕੇ ਕੁਝ ਵੀ ਸਪਸ਼ਟ ਤੌਰ ਤੇ ਨਹੀਂ ਕਿਹਾ ਜਾ ਸਕਦਾ, ਕਿਉਂਕਿ ਏਅਰ ਫੋਰਸ ਵੱਲੋਂ ਕਈ ਤਰ੍ਹਾਂ ਦੀਆਂ ਐਕਸਰਸਾਈਜ਼ ਜਿਹੜੀਆਂ ਨੇ ਉਹ ਵੀ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਅੰਮ੍ਰਿਤਸਰ ਏਅਰਪੋਰਟ ਨੂੰ ਕੱਲ ਹੀ ਬੰਦ ਕਰ ਦਿੱਤਾ ਗਿਆ ਸੀ ਔਰ ਬਹੁਤ ਸਾਰੀਆਂ ਥਾਵਾਂ ਤੇ ਆਰਮੀ ਦੇ ਵੱਲੋਂ ਆਪਣੇ ਜਿਹੜੇ ਆਪਰੇਸ਼ਨ ਨੇ ਉਹ ਆਪਣੇ ਤਰੀਕੇ ਦੇ ਨਾਲ ਚਲਾਏ ਜਾ ਰਹੇ ਨੇ, ਜਿਨ੍ਹਾਂ ਬਾਰੇ ਜ਼ਿਆਦਾ ਚਰਚਾ ਅਸੀਂ ਜੋ ਹੈ ਇਸ ਵੇਲੇ ਨਹੀਂ ਕਰ ਸਕਦੇ। ਪਰ ਹਾਂ, ਹੋ ਸਕਦਾ ਕਿਉਂਕਿ ਜਿਸ ਤਰੀਕੇ ਦੇ ਨਾਲ ਲੋਕਾਂ ਦਾ ਕਹਿਣਾ ਸੀ ਕਿ ਆਵਾਜ਼ ਆਈ, ਪਰ ਉਹ ਜਿਹੜੇ ਲੋਕਾਂ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਸੀ ਉਹ ਅੰਮ੍ਰਿਤਸਰ ਦੇ ਸ਼ਹਿਰ ਦੇ ਸ਼ਹਿਰੀ ਇਲਾਕਿਆਂ ਦੇ ਵਿੱਚੋਂ ਕਿਹਾ ਜਾ ਰਿਹਾ ਸੀ ਕਿ ਇਸ ਪਾਸਿਓਂ ਆਵਾਜ਼ ਆਈ ਹੈ ਜਾਂ ਇਸ ਪਾਸਿਓਂ ਆਈ ਹੈ, ਪਰ ਜਦ ਕਿ ਇਹ ਅੰਮ੍ਰਿਤਸਰ ਸ਼ਹਿਰ ਤੋਂ ਕਾਫੀ ਦੂਰ ਹੈ ਇਲਾਕਾ। ਅੰਮ੍ਰਿਤਸਰ ਦੇ ਜਿਹੜਾ ਮਜੀਠਾ ਵਿਧਾਨ ਸਭਾ ਹਲਕਾ ਹੈ, ਉਸ ਦੇ ਅਧੀਨ ਇਹ ਪਿੰਡ ਆਉਂਦੇ ਨੇ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਪੁਲਿਸ ਵੱਲੋਂ ਲੋਕਾਂ ਨੂੰ ਇੱਥੋਂ ਹਟਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਕਿ ਆਰਮੀ ਨੇ ਜਿਹੜੀ ਆਪਣੀ ਕਾਰਵਾਈ ਨੂੰ ਅੰਜਾਮ ਦੇਣਾ ਹੈ, ਉਸ ਤੋਂ ਪਹਿਲਾਂ ਲੋਕਾਂ ਦੀ ਜਿਹੜੀ
ਜੋ ਕਰਨਾ ਪੰਜ ਸੌ ਮੀਟਰ ਤੋਂ ਨੇੜੇ ਨਾ ਆਓ। ਆਰਮੀ ਵਾਲੇ ਕਹਿੰਦੇ ਵੀ ਪੰਜ ਸੌ ਮੀਟਰ ਤੋਂ ਜੇ ਕੋਈ ਅੰਦਰ ਹੋਇਆ ਤਾਂ
ਤਾਂ ਪੁਲਿਸ ਅਧਿਕਾਰੀ ਵੱਲੋਂ ਕਿਹਾ ਜਾ ਰਿਹਾ ਕਿ ਪੰਜ ਸੌ ਮੀਟਰ ਦੇ ਘੇਰੇ ਦੇ ਵਿੱਚ ਕੋਈ ਵੀ ਨਾ ਰਵੇ, ਪੰਜ ਸੌ ਮੀਟਰ ਦੀ ਦੂਰੀ ਤੇ ਜਾ ਕੇ ਲੱਗਦਾ ਕਿ ਅੱਧਾ ਕਿਲੋਮੀਟਰ ਜੇਕਰ ਇਹ
ਜੀ ਰਾਜੀਵ।
ਜਿਹੜਾ ਧਮਾਕਾ ਹੋਣਾ ਸੀ ਔਰ ਨੁਕਸਾਨ ਹੋਣਾ ਸੀ। ਜਿੱਥੋਂ ਤੱਕ ਧਮਾਕਿਆਂ ਦੀ ਗੱਲ ਕਹੀ ਜਾ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਰਾਤ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਗਈ, ਤਾਂ ਉਹ ਧਮਾਕਿਆਂ ਦੀ ਆਵਾਜ਼ ਵੀ ਹੋ ਸਕਦਾ ਕਿ ਜਿਹੜਾ ਆਪਰੇਸ਼ਨ ਏਅਰ ਫੋਰਸ ਨੇ ਕੱਲ ਚਲਾਇਆ, ਇਹ ਜਿਹੜੇ।
ਏਅਰ ਫੋਰਸ ਨੇ ਕੱਲ ਚਲਾਇਆ, ਇਹ ਜਿਹੜੇ ਜਿਹੜੀ ਇਹ ਮਿਜ਼ਾਈਲ ਹੈ ਇਸ ਨੂੰ ਜਦੋਂ ਹਵਾ ਦੇ ਵਿੱਚ ਹੀ ਨੇਸਤੇ ਨਾਬੂਦ ਕੀਤਾ ਤਾਂ ਹੋ ਸਕਦਾ ਉਸ ਦੀ ਆਵਾਜ਼ ਹੋਵੇ। ਹਾਲਾਂਕਿ ਇਸ ਬਾਰੇ ਬਹੁਤਾ ਤਜਰਬਾ ਵੀ ਸਾਨੂੰ ਨਹੀਂ ਹੈ ਕਿਉਂਕਿ ਅਸੀਂ ਅਜਿਹੇ ਹਾਲਾਤ ਜਿਹੜੇ ਨੇ ਉਹ ਕਦੇ ਵੀ ਅੰਮ੍ਰਿਤਸਰ
ਰਾਜੀਵ, ਵੱਡਾ ਸਵਾਲੀਆ ਨਿਸ਼ਾਨ, ਕੁਝ ਦੇਰ ਪਹਿਲਾਂ ਜੋ ਪਿੰਡ ਦੇ ਲੋਕ ਸੀ, ਹੋਰ ਵੀ ਕਈ ਲੋਕ ਸੀ, ਹਾਲਾਂਕਿ ਉੱਥੇ ਜੋ ਐਮਪੀ ਨੇ ਗੁਰਜੀਤ ਔਜਲਾ, ਉਹ ਵੀ ਮੌਕੇ ਤੇ ਮੌਜੂਦ ਸੀ। ਇਸ ਮਿਜ਼ਾਈਲ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਸੀ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ ਕਿਉਂਕਿ ਕਿਸੇ ਵੀ ਟਾਈਮ ਆ ਫਟ ਸਕਦਾ ਸੀ। ਇੰਟੈਂਸਿਟੀ ਬਹੁਤ ਤੁਸੀਂ ਦੱਸ ਰਹੇ ਹੋ ਇਹਦੀ।
ਅਬ ਬਿਲਕੁਲ ਬਿਲਕੁਲ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜਾਣਕਾਰੀ ਦਿੱਤੀ ਕਿ ਕੱਲ ਦੀ ਜਿਹੜੀ Mock Drill ਸੀ ਉਸ ਦਾ ਇਹੀ ਮਕਸਦ ਸੀ ਕਿ ਜਿਸ ਸਮੱਗਰੀ ਬਾਰੇ ਤੁਹਾਨੂੰ ਜਾਣਕਾਰੀ ਨਹੀਂ ਹੈ, ਜਿਸ ਵਿਸਫੋਟਕ ਬਾਰੇ ਤੁਹਾਨੂੰ ਜਾਣਕਾਰੀ ਨਹੀਂ ਹੈ, ਉਸ ਦੇ ਨੇੜੇ ਜਾਣ ਤੋਂ ਗੁਰੇਜ਼ ਕੀਤਾ ਜਾਵੇ।
ਹੂੰ
ਪਰ ਬਦਕਿਸਮਤੀ ਇਹ ਹੈ ਕਿ ਜਿੱਥੇ ਪਿੰਡ ਵਾਲੇ ਨੌਜਵਾਨ ਜਾਂ ਹੋਰ ਲੋਕ ਇਸ ਦੇ ਨੇੜੇ ਜਾ ਕੇ ਤਸਵੀਰਾਂ ਖਿਚਵਾਉਂਦੇ ਹੋਏ ਨਜ਼ਰ ਆ ਰਹੇ ਸੀ, ਤਾਂ ਜਦੋਂ ਅਸੀਂ ਇਸ ਦੀ ਜਿਹੜੀ ਰਿਪੋਰਟਿੰਗ ਕਰ ਰਹੇ ਸੀ ਤਾਂ ਕੁਝ ਪੱਤਰਕਾਰ ਵੀ ਜਿਹੜੇ ਨੇ ਉਹ ਵੀ ਇਸ ਮਿਜ਼ਾਈਲ ਦੇ ਬਿਲਕੁਲ ਨੇੜੇ ਬੈਠ ਕੇ ਉਹਨਾਂ ਵੱਲੋਂ ਸੈਲਫੀਆਂ ਲਈਆਂ ਜਾ ਰਹੀਆਂ ਸੀ, ਤਸਵੀਰਾਂ ਖਿਚਵਾਈਆਂ ਜਾ ਰਹੀਆਂ ਸੀ, ਜੋ ਕਿ ਬੜੀ ਮੰਦਭਾਗੀ ਗੱਲ ਹੈ। ਔਰ ਹੁਣ ਪੁਲਿਸ ਨੂੰ ਮੁਸ਼ੱਕਤ ਕਰਨੀ ਪੈ ਰਹੀ ਹੈ ਲੋਕਾਂ ਨੂੰ ਇੱਥੋਂ ਪਿੱਛੇ ਹਟਾਉਣ ਦੇ ਲਈ। ਉਹਨਾਂ ਵੱਲੋਂ ਅਪੀਲ ਕੀਤੀ ਗਈ। ਔਰ ਜੇਕਰ ਮੈਂ ਆਪਣੀ ਗੱਲ ਕਰਾਂ ਤਾਂ ਇਸ ਵੇਲੇ ਇੱਥੋਂ ਅਸੀਂ ਲਗਭਗ ਸੌ ਡੇਢ ਸੌ ਮੀਟਰ ਦੀ ਦੂਰੀ ਤੇ ਪਹੁੰਚ ਚੁੱਕੇ ਹਾਂ ਔਰ ਪੰਜ ਸੌ ਮੀਟਰ ਦੀ ਦੂਰੀ ਦਾ ਜਿਹੜਾ ਅਪੀਲ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਘੱਟੋ ਘੱਟ ਪੰਜ ਸੌ ਮੀਟਰ ਦੀ ਦੂਰੀ ਤੇ ਜਾ ਕੇ ਇਸ ਨੂੰ ਜੋ ਹੈ ਜੇਕਰ ਤੁਸੀਂ ਕਵਰੇਜ ਕਰਨਾ ਚਾਹੁੰਦੇ ਹੋ ਤਾਂ ਪੰਜ ਸੌ ਮੀਟਰ ਦੀ ਦੂਰੀ ਤੇ ਜਾ ਕੇ ਕਵਰ ਕਰ ਸਕਦੇ ਹੋ। ਫਿਲਹਾਲ ਆਰਮੀ ਦੇ ਅਧਿਕਾਰੀ ਨਜ਼ਰ ਆ ਰਹੇ ਨੇ ਔਰ ਉਸ ਤੋਂ ਇਲਾਵਾ ਜਿਹੜੇ ਨੌਜਵਾਨ ਜਿਨ੍ਹਾਂ ਦੀ ਡਿਊਟੀ ਲਗਾਈ ਗਈ ਹੈ ਕਿ ਮਿੱਟੀ ਦੀਆਂ ਬੋਰੀਆਂ ਜਿਹੜੀਆਂ ਭਰਨੀਆਂ ਨੇ, ਔਰ ਇੱਕ ਪਾਸੇ ਪੁਲਿਸ ਵੱਲੋਂ ਲਗਾਤਾਰ ਜਿਹੜੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਪੰਜ ਸੌ ਮੀਟਰ ਦਾ ਜਿਹੜਾ ਘੇਰਾ ਹੈ ਉਸ ਦੇ ਵਿੱਚ ਕੋਈ ਵੀ ਫਿਲਹਾਲ ਮੌਜੂਦ ਨਾ ਰਵੇ, ਉਸ ਨੂੰ ਖਾਲੀ ਕਰ ਦਿੱਤਾ ਜਾਵੇ।
ਹੂੰ
ਤਾਂ ਇਹ ਹਾਲਾਤ ਨੇ ਕਿ ਪੁਲਿਸ ਨੂੰ ਲੋਕਾਂ ਨੂੰ ਇੱਥੋਂ ਹਟਾਉਣ ਦੇ ਲਈ ਵੀ ਦਿੱਕਤ ਦਾ ਜਿਹੜਾ ਸਾਹਮਣਾ।
ਆ, ਪਲੀਜ਼ ਪੰਜ ਸੌ ਮੀਟਰ ਦੂਰੋਂ ਆਪਣੀ ਕਵਰਿੰਗ ਕਰ ਲਓ। ਉਹ ਆਰਮੀ ਅਫਸਰ ਰਿਕੁਐਸਟ ਕਰ ਰਹੇ ਆ।
ਤਾਂ ਮੀਡੀਆ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ। ਤੁਸੀਂ ਸੁਣਿਆ ਕਿ ਜਿਹੜੇ ਡੀਐਸਪੀ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੀਡੀਆ ਨੂੰ ਵੀ ਆਰਮੀ ਦੇ ਅਧਿਕਾਰੀਆਂ ਵੱਲੋਂ ਇਹ ਗੁਜ਼ਾਰਿਸ਼ ਕੀਤੀ ਗਈ ਹੈ ਕਿ ਪੰਜ ਸੌ ਮੀਟਰ ਦੂਰੀ ਤੋਂ ਜਾ ਕੇ ਉਹ ਇਸ ਦੀ ਕਵਰੇਜ ਜਿਹੜੀ ਹੈ ਉਹ ਕਰ ਸਕਦੇ ਨੇ, ਕਿਉਂਕਿ ਪੰਜ ਸੌ ਮੀਟਰ ਦੀ ਦੂਰੀ ਤੋਂ ਜੇਕਰ ਨੇੜੇ ਕੋਈ ਆਉਂਦਾ ਤਾਂ ਇਸ ਦਾ ਜਿਹੜਾ ਨੁਕਸਾਨ ਉਸ ਨੂੰ ਝੱਲਣਾ ਪੈ ਸਕਦਾ ਹੈ। ਤਾਂ ਲੋਕਾਂ ਦੀ ਜਾਨ ਮਾਲ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਆਰਮੀ ਦੇ ਵੱਲੋਂ ਇਹ ਸੁਨੇਹਾ ਦਿੱਤਾ ਜਾ ਰਿਹਾ। ਤਾਂ ਅਸੀਂ ਹੁਣ ਹੌਲੀ-ਹੌਲੀ ਜੇਕਰ ਕੈਮਰੇ ਦੀ ਨਜ਼ਰ ਦੇ ਨਾਲ ਤੁਸੀਂ ਦੇਖੋਗੇ ਤਾਂ ਅਸੀਂ ਵੀ ਕਾਫੀ ਦੂਰ ਜੋ ਹੈ ਉਹ ਪਹੁੰਚ ਚੁੱਕੇ ਹਾਂ। ਤਾਂ ਜਿਹੜੇ ਨੇੜੇ ਦੇ ਖੇਤ ਨੇ, ਇਹਨਾਂ ਖੇਤਾਂ ਤੋਂ ਅਸੀਂ ਤਸਵੀਰ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਤੁਸੀਂ ਇੱਥੋਂ ਦੇਖੋ ਕਿ ਜਿਸ ਜਗ੍ਹਾ ਦੇ ਉੱਤੇ ਇਹ ਜਿਹੜਾ ਮਿਜ਼ਾਈਲ ਦਾ ਹਿੱਸਾ ਹੈ ਜਾਂ ਉਸ ਦਾ ਟੁਕੜਾ ਹੈ ਡਿੱਗਿਆ, ਤਾਂ ਉਸ ਦੇ ਪਿਛਲੇ ਪਾਸੇ ਵੀ ਰਿਹਾਇਸ਼ੀ ਇਲਾਕਾ ਨਜ਼ਰ ਆ ਰਿਹਾ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਤੁਸੀਂ ਦੇਖ ਸਕਦੇ ਹੋ, ਤਾਂ ਉੱਥੇ ਵੀ ਲੋਕ ਰਹਿੰਦੇ ਸੀ ਔਰ ਸੱਜੇ ਖੱਬੇ ਦੋਨੋਂ ਪਾਸੇ ਰਿਹਾਇਸ਼ੀ ਇਲਾਕਾ ਸੀ। ਸਮਝਦਾਰੀ ਦੇ ਨਾਲ ਤਾਂ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਜੋ ਹੈ ਉਹ ਨਾ ਹੋਵੇ। ਤਾਂ ਇਸ ਦੇ ਜਿਹੜੇ ਦੋਵੇਂ ਹਿੱਸੇ ਨੇ, ਜਿਹੜਾ ਇੱਕ ਜੇਠੂਵਾਲ ਦੇ ਵਿੱਚ ਡਿੱਗਿਆ ਔਰ ਦੂਸਰਾ ਮੱਖਣਵਿੰਡੀ ਪਿੰਡ ਦੇ ਵਿੱਚ ਡਿੱਗਿਆ, ਤਾਂ ਦੋਵਾਂ ਦੇ ਨਾਲ ਕਿਸੇ ਨੂੰ ਵੀ ਕੋਈ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ।
ਹੂੰ
ਤਾਂ ਹੁਣ ਇਸ ਨੂੰ ਜੋ ਹੈ ਨਸ਼ਟ ਕਰਨ ਦੀ ਜਿਹੜੀ ਕਵਾਇਦ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਔਰ ਅਸੀਂ ਵੀ ਦੂਰ ਤੋਂ ਹੀ ਕੋਸ਼ਿਸ਼ ਕਰਾਂਗੇ ਕਿ ਉਹ ਤਸਵੀਰ ਦਿਖਾਈ ਜਾ ਸਕੇ ਜਦੋਂ ਇਸ ਨੂੰ ਨਸ਼ਟ ਕੀਤਾ ਜਾਣਾ ਹੈ ਔਰ ਕਿੰਨਾ ਜ਼ੋਰਦਾਰ ਧਮਾਕਾ ਉਸ ਤੋਂ ਬਾਅਦ ਹੋਏਗਾ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਤਰਨਤਾਰਨ ਦੇ ਵਿੱਚ ਜਦੋਂ ਸਰਹਾਲੀ ਥਾਣੇ ਦੇ ਵਿੱਚ ਆਰਪੀਜੀ ਅਟੈਕ ਹੋਇਆ ਸੀ ਤਾਂ ਉਸ ਵੇਲੇ ਅਸੀਂ ਤਸਵੀਰਾਂ ਦਿਖਾਈਆਂ ਸੀ। ਉਸ ਵੇਲੇ ਵੀ ਆਰਮੀ ਦੇ ਵੱਲੋਂ ਮੀਡੀਆ ਨੂੰ ਇਹ ਗੁਜ਼ਾਰਿਸ਼ ਕੀਤੀ ਗਈ ਸੀ ਕਿ ਦੂਰ ਤੋਂ ਉਸ ਦੀ ਜਿਹੜੀ ਕਵਰੇਜ ਹੈ ਉਹ ਕੀਤੀ ਜਾਵੇ, ਕਿਉਂਕਿ ਉਸ ਵੇਲੇ ਵੀ ਜ਼ਬਰਦਸਤ ਧਮਾਕਾ ਹੋਇਆ ਸੀ। ਹਾਲਾਂਕਿ ਉਹ ਬਹੁਤ ਛੋਟਾ, ਜੇਕਰ ਆਕਾਰ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਆਕਾਰ ਦੇ ਵਿੱਚ ਛੋਟਾ ਵਿਸਫੋਟਕ ਸੀ, ਪਰ ਇਹ ਉਹ ਵਿਸਫੋਟਕ ਹੈ ਜੋ ਕਿ ਇੱਕ ਹਵਾਈ ਜਹਾਜ਼ ਦੇ ਜ਼ਰੀਏ ਜਿਸ ਨੂੰ ਲਾਂਚ ਕੀਤਾ ਜਾਂਦਾ ਹੈ ਔਰ ਉਸ ਦੇ ਨਾਲ ਵੱਡਾ ਔਰ ਵੱਧ ਤੋਂ ਵੱਧ ਨੁਕਸਾਨ ਜਿਹੜਾ ਹੈ ਉਹ ਕਰਨ ਦੀ ਕੋਸ਼ਿਸ਼ ਫੌਜ ਦੇ ਵੱਲੋਂ ਕੀਤੀ ਜਾਂਦੀ ਹੈ।
ਜੀ
ਪਰ ਜਿਸ ਤਰੀਕੇ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਭਾਰਤੀ ਏਅਰ ਫੋਰਸ ਨੇ ਇਸ ਨੂੰ ਜਿੱਦਾਂ ਹੀ ਇੰਟਰਸੈਪਟ ਕੀਤਾ ਔਰ ਇਸ ਨੂੰ ਜੋ ਹੈ ਹਵਾ ਦੇ ਵਿੱਚ ਹੀ ਜੋ ਹੈ ਢਹਿ ਢੇਰੀ ਕਰਨ ਤੋਂ ਬਾਅਦ ਹੇਠਾਂ ਸੁੱਟਿਆ ਔਰ ਸੁੱਟਣ ਦੇ ਵਿੱਚ ਵੀ ਬੜੀ ਇੱਕ ਅਸੀਂ ਕਹਿ ਸਕਦੇ ਕਿ ਕਾਮਯਾਬੀ ਭਾਰਤੀ ਫੌਜ ਨੂੰ ਹਾਸਲ ਹੋਈ ਹੈ ਕਿ ਇਹ ਰਿਹਾਇਸ਼ੀ ਇਲਾਕੇ ਦੇ ਵਿੱਚ ਵੀ ਨਹੀਂ ਡਿੱਗਾ। ਔਰ ਦੂਸਰੀ ਗੱਲ, ਕਿਉਂਕਿ ਥੋੜੀ ਦੇਰ ਪਹਿਲਾਂ ਜਦੋਂ ਮੈਂ news18 ਦੇ ਜੋ C N N news ਅਠਾਰਾਂ ਤੇ ਗੱਲ ਕਰ ਰਿਹਾ ਸੀ ਤਾਂ ਉੱਥੇ ਜਿਹੜੇ ਐਂਕਰ ਸੀ ਉਹਨਾਂ ਨੇ ਬੜੀ ਇੱਕ ਹਾਸੋਹੀਣੀ ਗੱਲ ਕਹੀ ਕਿ ਚਾਈਨੀਜ਼, ਕਿਉਂਕਿ ਚਾਈਨਾ ਦੇ ਮਾਲ ਦੇ ਉੱਤੇ ਉੱਦਾਂ ਦਾ ਕਹਿਣਾ ਸੀ ਕਿ ਭਰੋਸਾ ਨਹੀਂ ਕੀਤਾ ਜਾ ਸਕਦਾ ਔਰ ਪਾਕਿਸਤਾਨ ਦਾ ਦੋਸਤ ਚਾਈਨਾ ਹੈ, ਚਾਈਨਾ ਵੱਲੋਂ ਉਹਨਾਂ ਨੂੰ ਹਥਿਆਰ ਸਪਲਾਈ ਕੀਤੇ ਜਾਂਦੇ, ਤਾਂ ਇਹ ਚਾਈਨੀਜ਼ ਜਿਹੜੀ ਮਿਜ਼ਾਈਲ ਦੱਸੀ ਜਾ ਰਹੀ ਹੈ ਇਹ ਨਾ ਫਟਣ ਕਰਕੇ ਵੀ ਅਸੀਂ ਕਹਿ ਸਕਦੇ ਕਿ ਜਿੱਥੇ ਕਿਤੇ ਲੋਕਾਂ ਦਾ ਨੁਕਸਾਨ ਨਹੀਂ ਹੋਇਆ ਉੱਥੇ ਕਿਤੇ ਨਾ ਕਿਤੇ ਪਾਕਿਸਤਾਨ ਦੀ ਕਿਰਕਰੀ ਵੀ ਇਸ ਦੇ ਨਾਲ ਹੁੰਦੀ ਹੈ ਕਿ ਜਿਸ ਮਾਰੂ ਹਥਿਆਰ ਦੇ ਨਾਲ ਉਹਨਾਂ ਨੇ ਕੋਸ਼ਿਸ਼ ਕੀਤੀ ਹੋਏਗੀ ਕਿ ਭਾਰਤ ਦੇ ਕਿਸੇ ਹਿੱਸੇ ਨੂੰ ਨੁਕਸਾਨ ਪਹੁੰਚਾਇਆ ਜਾਵੇ, ਤਾਂ ਉਹ ਜੇਕਰ ਚੱਲੇ ਹੀ ਨਾ ਤਾਂ ਫਿਰ ਆਪਣੇ ਆਪ ਦੇ ਵਿੱਚ ਬੜੀ ਇੱਕ ਅਸੀਂ ਕਹਿ ਸਕਦੇ ਕਿ ਇੱਕ ਪਾਕਿਸਤਾਨ ਵਰਗੇ ਮੁਲਕ ਮਜ਼ਾਕ ਦਾ ਪਾਤਰ ਬਣਦੇ ਨੇ।
ਹੂੰ
ਸੋਸ਼ਲ ਮੀਡੀਆ ਤੇ ਲਗਾਤਾਰ ਮੀਮਸ ਬਣਦੀਆਂ ਨੇ, ਟਰੋਲ ਕੀਤਾ ਜਾਂਦਾ ਪਾਕਿਸਤਾਨ ਨੂੰ। ਤਾਂ ਇਹ ਵੀ ਇੱਕ ਇਸ ਮਿਜ਼ਾਈਲ ਦੀ ਕਹਾਣੀ ਹੈ ਕਿ ਇਹ ਫਟਦੀ ਨਹੀਂ ਹੈ ਜਦੋਂ ਹੇਠਾਂ ਡਿੱਗ ਡਿੱਗਣ ਤੋਂ ਬਾਅਦ ਵੀ। ਤਾਂ ਇਸੇ ਕਰਕੇ ਹੁਣ ਇਸ ਨੂੰ ਡਿਫਿਊਜ਼ ਕੀਤਾ ਜਾਣਾ ਹੈ ਔਰ ਜਦੋਂ ਡਿਫਿਊਜ਼ ਕੀਤਾ ਜਾਏਗਾ ਤਾਂ ਇੱਕ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣਾਈ ਦੇ ਸਕਦੀ ਹੈ। ਧੂਏ ਦਾ ਇੱਕ ਗੁਬਾਰ ਜਿਹੜਾ ਹੈ ਉਹ ਤਸਵੀਰਾਂ ਦੇ ਵਿੱਚ ਨਜ਼ਰ ਆ ਸਕਦਾ, ਜਿਹੜਾ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੀ
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਬੀਐਸਐਫ ਦੇ ਅਧਿਕਾਰੀ, ਆਰਮੀ ਦੇ ਅਧਿਕਾਰੀ ਖੁਦ ਉੱਥੇ ਪਹੁੰਚੇ ਹੋਏ ਨੇ। ਇਸ ਨੂੰ ਡਿਫਿਊਜ਼ ਕੀਤਾ ਜਾਏਗਾ। ਜਿਵੇਂ ਹੀ ਇਸ ਨੂੰ ਡਿਫਿਊਜ਼ ਕੀਤਾ ਜਾਏਗਾ ਰਾਜੀਵ, ਅਸੀਂ ਮੁੜ ਤੋਂ ਤੁਹਾਡਾ ਰੁਖ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਐਸੀ ਮਿਜ਼ਾਈਲ ਦੇ ਨਾਲ ਛੇੜਛਾੜ ਜੋ ਸਥਾਨਕ ਲੋਕਾਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਕੀਤੀ ਜਾ ਰਹੀ ਸੀ। ਹਾਲਾਂਕਿ ਅੱਜ ਜੋ ਮਿਸਾਈਲ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਹਾਈ ਇੰਟੈਂਸਿਟੀ ਦੀ ਮਿਸਾਈਲ ਦੱਸੀ ਜਾ ਰਹੀ ਹੈ। ਦੂਸਰੇ ਪਾਸੇ ਹੁਣ ਪੁਲਿਸ ਲਗਾਤਾਰ ਉੱਥੇ ਮੌਜੂਦ ਹੈ, ਬੀਐਸਐਫ ਦੇ ਅਧਿਕਾਰੀ, ਆਰਮੀ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ। ਰਿਕੁਐਸਟ ਕੀਤੀ ਜਾ ਰਹੀ ਹੈ ਜੋ ਲੋਕ ਇਸ ਮਿਜ਼ਾਈਲ ਨੂੰ ਦੇਖਣ ਲਈ ਉੱਥੇ ਪਹੁੰਚੇ ਸੀ ਕਿ ਪੰਜ ਸੌ ਮੀਟਰ ਦੀ ਦੂਰੀ ਤੇ ਉਹ ਚਲੇ ਜਾਣ। ਮੀਡੀਆ ਕਰਮੀਆਂ ਨੂੰ ਵੀ ਅਪੀਲ ਪੁਲਿਸ ਵਾਲਿਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਹੁਣ ਹਾਲ ਫਿਲਹਾਲ ਚ ਕੁਝ ਹੀ ਦੇਰ ਚ ਇਹਨੂੰ ਡਿਫਿਊਜ਼ ਕੀਤਾ ਜਾ ਰਿਹਾ। ਹਾਲਾਂਕਿ ਹਾਈ ਇੰਟੈਂਸਿਟੀ ਦੀ ਆ ਮਿਜ਼ਾਈਲ ਦੱਸੀ ਜਾ ਰਹੀ ਹੈ, ਚਾਈਨੀਜ਼ ਮੇਡ ਮਿਜ਼ਾਈਲ ਹੈ। ਕਾਫੀ ਵੱਡਾ ਧਮਾਕਾ ਇਸ ਦੇ ਨਾਲ ਹੋ ਸਕਦਾ ਹੈ। ਹਾਲਾਂਕਿ ਹਾਲ ਫਿਲਹਾਲ ਚ ਬੋਰੀਆਂ ਜੋ ਨੇ ਮਿੱਟੀ ਦੀਆਂ ਉਹਦੇ ਉੱਪਰ ਪਾਈਆਂ ਜਾ ਰਹੀਆਂ ਨੇ ਤਾਂ ਜੋ ਜ਼ਿਆਦਾ ਧਮਾਕਾ ਨਾ ਹੋਵੇ। ਤੇ ਖੇਤਾਂ ਦੇ ਵਿੱਚ ਆ ਮਿਜ਼ਾਈਲ ਆ ਕੇ ਡਿੱਗਿਆ ਕਿਉਂਕਿ ਪਾਕਿਸਤਾਨ ਵਾਸਤੋਂ ਪਾਸੋਂ ਦਾਗਿਆ ਗਿਆ ਸੀ, ਇਹਨੂੰ ਇੰਟਰਸੈਪਟ ਕੀਤਾ ਗਿਆ ਤੇ ਇੱਕ ਹਿੱਸਾ ਜੇਠੂਆ 'ਚ ਤੇ ਦੂਸਰੇ ਪਾਸੇ ਜੋ ਹੈ ਦੂਸਰਾ ਹਿੱਸਾ ਇਸ ਦਾ ਮੱਖਣ।